ਬਜ਼ੁਰਗ ਦੀ ਕੁੱਟਮਾਰ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੋਸ਼ੀਆਂ ਖਿਲਾਫ ਮੁਕੱਦਮਾ ਹੋਇਆ ਦਰਜ ਕਾਦੀਏ ਦੇ ਮੁਹੱਲੇ ਤਰੰਪੂਰਾ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਸ ਵਿੱਚ ਇੱਕ ਬਜ਼ੁਰਗ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ ਜਿਸ ਤੋਂ ਬਾਅਦ ਥਾਣਾ ਕਾਦੀਏ ਵਿਖੇ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਕਰ ਲਈ ਗਈ ਹੈ ਇਸ ਬਾਰੇ ਹੋਰ ਜਾਣਕਾਰੀ ਦਿੰਦੇ ਆ ਡੀਐਸਪੀ ਰਚੇਸ਼ ਕੱਕੜ ਅਤੇ ਐਸਐਚਓ ਕਾਦੀਏ ਨੇ ਪ੍ਰੈਸ ਵਾਰਤਾ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਸਾਡੇ ਕੋਲ ਇੱਕ ਦਰਖਾਸਤ ਮੰਗਲ ਦਾਸ ਪੁੱਤਰ ਲੇਟ ਮੋਹਨ ਮਲਵਾਸੀ ਮੁਹੱਲਾ ਧਰਮਪੂਰਾ ਵੱਲੋਂ ਪ੍ਰਾਪਤ ਹੋਈ ਹੈ ਜਿਸ ਵਿੱਚ ਮੰਗਲ ਦਾਸ ਨੇ ਕਿਹਾ ਕਿ ਮੇਰੇ ਨਾਲ ਕੁਝ ਲੋਕਾਂ ਨੇ ਕੁੱਟਮਾਰ ਕੀਤੀ ਹੈ ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਇਸ ਸਬੰਧੀ ਦੋਸ਼ੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਇਸ ਕੁੱਟਮਾਰ ਨਾਲ ਕੋਈ ਸੰਬੰਧ ਨਹੀਂ ਹੈ ਸਾਡੇ ਤੇ ਝੂਠਾ ਮਾਮਲਾ ਦਰਜ ਕਰਵਾਇਆ ਗਿਆ ਹੈ ਮੈਂ ਮੇਰਾ ਨਾਮ ਮੋਨਿਕਾ ਜੀ ਮੈਂ ਤਰਸ਼ੀਮ ਕੁਮਾਰ ਦੀ ਵਾਈਫ ਆ ਮੈਂ ਇੱਥੇ ਆਪਣੇ ਘਰ ਰਹਿੰਦੀ ਆ ਆ ਕੇ ਤੇ ਮੈਨੂੰ ਇੱਥੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਕਹਿੰਦਾ ਕਿ ਇੱਥੋਂ ਪਾਣੀ ਜਿਹੜਾ ਤੇਰਾ ਰਣਕੇ ਜਾਂਦਾ ਦੋ ਸਾਲ ਹੋ ਗਏ ਮੇਰੇ ਹਸਬੰਦ ਦਾ ਟ੍ਰਾਂਸਪਲੈਂਟ ਹੋਇਆ ਮੈਂ ਆਪਣੀ ਕਿਡਨੀ ਡੋਨੇਟ ਕੀਤੀ ਆਪਣੇ ਹਸਬੰਦ ਨੂੰ ਉਸ ਤੋਂ ਬਾਅਦ ਮੇਰੇ ਬ੍ਰੇਨ 'ਚ ਟਿਊਮਰ ਆਇਆ ਤੇ ਮੇਰਾ ਜਿਹੜਾ ਮੈਂਟਲੀ ਜਿਹੜਾ ਹੈ ਕਿ ਮੇਰਾ ਉਹ ਕੀ ਕਹਿੰਦੇ ਨੇ ਨਾੜਾ ਬਲੌਕ ਹੋ ਗਈਆਂ ਤੇ ਮੇਰੀ ਅੱਖਾਂ ਦੀ ਲਾਈਟ ਚਲੀ ਗਈ ਹੈ ਪਹਿਲਾਂ ਮੈਂ ਆਪੇ ਕੰਮ ਕਰਦੀ ਸੀ ਪਾਣੀ ਕੱਢ ਦਿੰਦੀ ਸੀ ਹੋ ਮੇਰੇ ਕੋਲ ਪਾਣੀ ਨਹੀਂ ਨਿਕਲਦਾ ਤੇ ਮੈਂ ਕਮਾ ਵਾਲੀਆਂ ਲਾਈਆਂ ਕਮਾ ਵਾਲੀਆਂ ਕਦੀ ਪਾਣੀ ਕੱਢਦੀਆਂ ਕਦੀ ਨਹੀਂ ਕੱਢਦੀਆਂ ਮੈਨੂੰ ਕਹਿੰਦਾ ਤੇਰੇ ਕੋਲ ਹੁੰਦਾ ਠੀਕ ਹੈ ਨਹੀਂ ਹੁੰਦਾ ਤੇ ਘਰ ਚੁੱਕੇ ਇੱਥੇ ਧੋੜ ਜਾ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਇਹਨੇ ਮੈਂ ਮੈਂ ਘਰ ਚੁੱਕੇ ਮੈਂ ਕਿੱਥੇ ਧੋੜ ਜਾ ਮੇਰੇ ਨਾਲ ਬੈਸੋ ਬੈਸੀ ਕੀਤੀ ਹੈ ਇਹਨੇ ਬੜੀ ਬੋਲੇ ਬੋਲਿਆ ਬੜਾ ਮੇਰੇ ਹਸਬੰਦ ਆਈਆ ਮੇਰਾ ਮੁੰਡਾ ਆਇਆ ਵਾ ਦੁਕਾਨ ਤੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਜਨਾਨੀ ਦੇ ਨਾਲ ਇਹਨੇ ਐਸਾ ਕੀਤਾ ਉਹ ਦੁਕਾਨ ਤੋਂ ਆਇਆ ਇੱਥੇ ਖੜਾ ਸੀ ਉਹਨਾਂ ਨੇ ਇਹਨੂੰ ਹੱਥ ਹੀ ਲਾਇਆ ਤੇ ਲੰਮੇ ਪੈ ਗਿਆ ਕਹਿੰਦਾ ਆ ਕੇ ਤੇ ਮੈਨੂੰ ਮਾਰੋ ਫੇ ਤੁਹਾਨੂੰ ਮੈਂ ਦੱਸਾਂਗਾ ਕਿ ਤੁਹਾਡਾ ਕੀ ਬੰਦਾ ਆ ਆ ਕੇ ਤੇ ਮੈਨੂੰ ਮਾਰੋ ਇਹ ਤੁਹਾਨੂੰ ਹੁਣ ਮੈਂ ਸਵਾਰ ਦੱਸਾਂਗਾ ਇਹ ਕੁਛ ਨੇ ਸਾਡੇ ਨਾਲ ਕੀਤਾ ਹੈ ਅਸੀਂ ਹਰਾਸ਼ਮੈਂਟ ਚੜਨਦੇ ਨਹੀਂ ਹੈਗੇ ਮੇਰਾ ਹਸਬੰਡ ਕਿੰ ਟਿਕਣ ਟੇ ਬਾਦ ਦਵਾਈਆਂ ਖਾਂਦਾ ਮੈਂ ਦਵਾਈਆਂ ਤੇ ਲੱਗੀ ਹੋਈ ਆ ਤੇ ਅਸੀਂ ਨਹੀਂ ਸ੍ਰੀ ਪੁਆ ਮੁੰਡਾ ਉਹਦੇ ਨਾਲ ਗੱਲਬਾਤ ਕੀਤੀ ਹੈ ਮਤਲਬ ਆਪਣੇ ਆਪਣੇ ਮੁੰਡੇ ਜੇ ਬੁਲਾਉਂਦੇ ਨਹੀਂ ਰੋਟੀ ਦਿੰਦੇ ਇਹਨੂੰ ਇਹਨੂੰ ਨਾ ਬਲਾਂਦੇ ਨਾ ਕਵਾਂਦੇ ਇੱਥੇ ਇਕੱਲਾ ਰਹਿੰਦਾ ਛਦਾਈਆਂ ਵਾਂਗਰ ਫਿਰਦਾ ਨਾ ਇਹਨੂੰ ਕੁਛ ਦੇ ਆ ਇੱਥੇ ਇਕੱਲਾ ਹੀ ਰਹਿੰਦਾ ਗਲੀ ਮੱਲੇ ਵਾਲੇ ਇਹਨੂੰ ਪਾਣੀ ਦਿੰਦੇ ਗਲੀ ਮੱਲੇ ਵਾਲੇ ਸਾਡੇ ਕੋ ਮੰਗ ਮੰਗ ਚਾਹਾਂ ਪੀਂਦਾ ਸਾਡੇ ਕੋ ਮੰਗ ਮੰਗ ਕੇ ਰੋਟੀ ਖਾਂ ਪਾਣੀ ਪੀਂਦਾ ਰੋਟੀ ਖਾਂਦਾ ਇੱਥੇ ਇਹਨੂੰ ਅਰੇ ਆਪਣੇ ਮੁੰਊ ਪੁੱਤਰ ਕੋਈ ਨਹੀਂ ਪੁੱਛਦਾ ਨਾ ਵੱਡਾ ਪੁੱਛਦਾ ਨਾ ਛੋਟਾ ਪੁੱਛਦਾ ਵੀ ਕੁੱਟਮਾਰ ਕਰਦੇ ਸੀ ਵੱਡਾ ਛੋਟਾ ਮੁੰਡਾ ਤੇ ਬੜਾ ਕੁੱਟਦਾ ਜੇ ਇੱਕ ਦਿਨ ਚੰਗੀ ਲੜਾਈ ਹੋਈ ਏ ਉਹਨੇ ਛੋਟੇ ਨੇ ਫੜ ਕੇ ਚਪੇੜਾ ਮਾਰੀਆਂ ਦੇ ਸੋਟੀ ਜੀ ਵੀ ਇੱਥੇ ਪਈ ਹੈ ਕਹਿੰਦਾ ਸੀ ਮੈਂ ਲੱਤਾਂ ਤੋੜ ਦੇ ਮੇਰਾ ਆਦਮੀ ਗਿਆਸ਼ ਡਾਲੋ ਦੇਦਾ ਐਡਾ ਵੱਡਾ ਕੱਟ ਢਿੱਡ ਤੇ ਪ੍ਰੇਸ਼ਨ ਹੋਇਆ ਉਹ ਫੇਰ ਵੀ ਇਹਨੂੰ ਜਫਾ ਮਾਰ ਕੇ ਤੇਨੂੰ ਅੰਕਲ ਨੂੰ ਲੈ ਗਏ ਅੰਦਰ ਕਿ ਤੈਨੂੰ ਤੂੰ ਅੰਦਰ ਚੱਲ ਐਵੇਂ ਤੈਨੂੰ ਮਾਰ ਦੇਗਾ ਸੱਟਾ ਮਾਰ ਦੇਗਾ ਤੇ ਕੀ ਤੇ ਲੈ ਗਏ ਅੰਦਰ ਤੇ ਤੇ ਮੁੰਡੇ ਕੋ ਬਚਾਇਆ ਉਲਟਾ ਜਿਵੇਂ ਕੋ ਸਾਡੇ ਉਤੇ ਕੀ ਕੁਛ ਕਰਦਾ ਪਿਆ ਉਲਟਾ ਸਾਡੇ ਤੇ ਸਾਨੂੰ ਜੁੱਟੀਆਂ ਮਾਰਨੀਆਂ ਸ਼ੁਰੂ ਕਰਤੀਆਂ ਜਿੰਦਾ ਝੂਠਾ ਪਰਚਾ ਛੱਡ ਕੇ ਤੁਹਾਡੀ ਕੀ ਸਰਕਾਰ ਤੋਂ ਮੰਗੇ ਸੋ ਆ ਇਹਦੇ ਕਹੇ ਕਿ ਨੇ ਕਿ ਸਾਡੇ ਜਿਹੜਾ ਸਾਨੂੰ ਫਸਾਉਂਦਾ ਪਿਆ ਇਹ ਇੰਨੀ ਹਰਾਸ਼ਮੈਂਟ ਨਹੀਂ ਜੜ ਸਕਦੇ ਅਗੇ ਅਸ ਜੀ ਨਿਰਜੋਗ ਹੈ ਕਿ ਨਾ ਇਹ ਨਾ ਕੰਜਰਖਾਨੇ ਚ ਅਜ ਤੱਕ ਕਦੀ ਪਈਆਂ ਗਲਤ ਗੱਲਾਂ ਚ ਅਜ ਤੱਕ ਜਿ ساری ਮਜ਼ੂਮਰ ਪਲਮਾਨ ਸੀ ਚ ਨਿਕਲ ਗਈ ਆ ਕਦੀ ਗੱਲਬਾਤ ਇਹੋ ਜਿਹੀ ਕਦੀ ਨਾ ਮਾੜੀ ਕੀਤੀ ਨਾ ਕੁਛ ਇਹਨੇ ਦੇ ਬਿਨਾ ਵਜ੍ਹਾ ਹੀ ਆ ਕੇ ਸਾਡ ਨੂੰ ਬਿਨਾ ਵਜ੍ਹਾ ਹੀ ਆ ਕੇ ਕਸੀਟ ਲੇਤਾ ਆ ਆਪਣੇ ਪਾਗਲਪਨ ਚ ਸਾਨੂੰ ਕਸੀਟ ਲੇਤਾ ਆ ਕੱਲ ਮਿਤੀ 13-14 ਤਵੀ ਨੂੰ ਥਣਕਾਦਿਆਂ ਦੇ ਮੋਹੱਲਾ ਧਰਮਪੁਰ ਵਿਖੇ ਇੱਕ ਨਾ ਬਜ਼ੁਰਗ ਨੂੰ ਕੁੱਟਮਾਰ ਦੀ ਵੀਡੀਓ ਵਾਇਰਲ ਹੋਈ ਸੀ ਉਸ ਬੰਦੇ ਦੀ ਥਾਣੇ ਐਸਓ ਸਾਹਿਬ ਦੇ ਕੋਲ ਬੰਦੇ ਸਿੰਘਪੁਰ ਪੋਲੀਿਕਾਉਂ ਦੁਖਾਸਤਿ ਮਸੂਰ ਹੋਈ ਸੀ ਤੇ ਐਸਓ ਸਾਹਿਬ ਨੇ ਇਸੇ ਤੋਂ ਤਤੰਦ ਕਾਰਵਾਈ ਕਰਨ ਦਿਓ ਆ ਉਹ ਜਿਹੜੇ ਜਰੂਰ ਸੀ ਮੰਗਲਦਾਸ ਜੀ ਉਹਨਾਂ ਦੇ ਬਿਆਨ ਤੇ ਪਰਚਾ ਰਜਿਸਟਰ ਕੀਤਾ ਤੇ ਜਿਹੜੇ ਉਹ ਜਿਹੜੇ ਉਹ ਜਿਹਨਾਂ ਨੇ ਜਿਹਨਾਂ ਨੂੰ ਕੁੱਟਮਾਰ ਕੀਤੀ ਉਹਨਾਂ ਤੁਰੰਤ ਗ੍ਰਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਇਸ ਤੋਂ ਇਲਾਵਾ ਜੀ ਉਹ ਗਾਮ 'ਇਹੋ ਜਿਹੀ ਕੋਈ ਕਾਰਵਾਈ ਨਾ ਕਰਨ ਉਹਨਾਂ ਤੇ ਪ੍ਰਿੰਟ ਰੈਕਸ਼ਨ ਦਿੱਤਾ ਗਿਆ ਇਹ ਚ ਮੈਂ ਇਹ ਗੱਲ ਕਹਾਂਗਾ ਜਿਵੇਂ ਵੀਡੀਓ ਗਰਨ ਹੋ ਸੀ ਤੇ ਉਹ ਤੋਂ ਤਰਨਖਲੀ ਐਕਸ਼ਨ ਦਿੱਤਾ ਗਿਆ ਉੱਤਰਨਖਲੀ ਕਾਰਵਾਈ ਕਰਦੇ ਆ ਉਹ ਜਿਹੜੇ ਉਹ ਜੋ ਗੋਨ ਸਾਉਥ ਹੋਇਆ ਗਿਆ ਉਹ ਜੋ ਦੇ ਕਰਦੇ ਕੀ ਸੀ ਉਹ ਉਹ ਆ ਗੋਟ ਯੂ ਆਰਟੀ ਕੰਡੀਸ਼ਨਰ ਨੂੰ ਪਾਣੀ ਪੂਨ ਦਾ ਪੈਨਰ ਹੋ ਰਹਾ ਸੀ ਕਿਨੇ ਚੰਦ ਕਾਰਵਾਈ ਕੀਤੀ ਨਾਮ ਉਹਨੇ ਤਿੰਨ ਮੁੰਡਿਆਂ ਨੂੰ ਉਹਨੇ ਲਿਖਾਇਆ ਸੀ ਕਿ ਤਰਸੀਮ ਕੁਮਾਰ ਸੀ ਗਵੰਡੀ ਕਿ ਉਹਨਾਂ ਦੇ ਗਵੰਡੀ ਉਹਦਾ ਬੇਟਾ ਸੀ ਕਰਨ ਤੇ ਗਵੰਡੀ ਹੋ ਸੀ ਮੋਹਿਤ ਕੁਮਾਰ ਸੌਰੀ ਉਗੁਰ ਕੁਮਾਰ ਜੀ ਕੀ ਕਰਦੇ ਕੀ ਉਹਨੇ ਬੰਦੀਆਂ ਤਰ੍ਹਾਂ ਲਿਖਿਆ ਉਹਨਾਂ ਦੇ ਐਫਐਸ ਰਜ ਕੀਤੀ ਗਈ ਹੈ ਤੇ ਉਹਨਾਂ ਦਾ ਇਸ ਤੋਂ ਇਲਾਵਾ ਉਹਨਾਂ ਪਰਿੰਟ ਐਕਸ਼ਨ ਵੀ ਕੀਤਾ ਗਿਆ ਉਹਨਾਂ ਇਸ ਤੋਂ ਸਕੇ ਹਾਂਜੀ ਰਸੂਲ ਜੀ ਬੇਸ਼ਕਰ